ਜਿੱਥੇ ਸੌਖੀ ਆ ਨਿਭਾਉਣੀ, ਉੱਥੇ ਲਾ ਸੋਹਣਿਆ, ਕਦੋਂ ਦਮ ਮੁੱਕ ਜਾਣੇ, ਕਦੋਂ ਮੁੱਕ ਜਾਣੇ ਦਮ ਕੀ ਵਸਾਹ ਸੋਹਣਿਆ, ਕਦੋਂ ਦਮ ਮੁੱਕ ਜਾਣੇ। ਚੰਨਾ ਜ਼ਿੰਦਗੀ ਬਣਾ ਲਈ ਤੂੰ ਤਾਂ ਦੁੱਖਾਂ ਦਾ ਪਹਾੜ, ਤੇ ਤੂੰ ਛੋਟੇ ਲਾਲਚਾਂ ਲਈ ਬੈਠਾ ਜੰਨਤ ਉਜਾੜ, ਤੇ ਤੂੰ ਛੋਟੇ ਲਾਲਚਾਂ ਲਈ ਬੈਠਾ ਜੰਨਤ ਉਜਾੜ। ਔਖਾ ਹੋਇਆ ਰੁੱਖਾਂ ਬਾਝੋਂ ਲੈਣਾ ਸਾਹ ਸੋਹਣਿਆ, ਕਦੋਂ ਦਮ ਮੁੱਕ ਜਾਣੇ, ਕਦੋਂ ਮੁੱਕ ਜਾਣੇ ਦਮ ਕੀ ਵਸਾਹ ਸੋਹਣਿਆ, ਕਦੋਂ ਦਮ ਮੁੱਕ ਜਾਣੇ। ਬਿਨਾਂ ਮੰਗਿਆਂ ਹੀ ਲਾਤੇ ਉਹਨੇ ਤੇਰੇ ਨਾਮ ਸੁੱਖ, ਉਸ ਪਾਣੀ ਪਾ ਪਾ ਪਾਲ ਦਿੱਤਾ ਜ਼ਿੰਦਗੀ ਦਾ ਰੁੱਖ, ਉਸ ਪਾਣੀ ਪਾ ਪਾ ਪਾਲ ਦਿੱਤਾ ਜ਼ਿੰਦਗੀ ਦਾ ਰੁੱਖ। ਉਹਦੀ ਮਰਜ਼ੀ ਜਦੋਂ ਵੀ ਸੁੱਟੇ ਢਾਹ ਸੋਹਣਿਆ, ਕਦੋਂ ਦਮ ਮੁੱਕ ਜਾਣੇ, ਕਦੋਂ ਮੁੱਕ ਜਾਣੇ ਦਮ ਕੀ ਵਸਾਹ ਸੋਹਣਿਆ, ਕਦੋਂ ਦਮ ਮੁੱਕ ਜਾਣੇ। ਜੱਜ ਸੀਨੇ ਲਾ ਕੇ ਰੱਖ ਜਿੰਦ ਦਿਨਾਂ ਦੀ ਪਰੌਣੀ, ਜੱਜ ਸੀਨੇ ਲਾ ਕੇ ਰੱਖ ਜਿੰਦ ਦਿਨਾਂ ਦੀ ਪਰੌਣੀ, ਤੇਰੀ ਖੁੱਲਣੀ ਨਾ ਅੱਖ ਐਸੀ ਗੂੜ੍ਹੀ ਨੀਂਦ ਆਉਣੀ, ਤੇਰੀ ਖੁੱਲਣੀ ਨਾ ਅੱਖ ਐਸੀ ਗੂੜ੍ਹੀ ਨੀਂਦ ਆਉਣੀ, ਜਦੋਂ ਸਿਰ ਕੋਲੇ ਭੰਨਿਆ ਕੜਾਹ ਸੋਹਣਿਆ, ਕਦੋਂ ਦਮ ਮੁੱਕ ਜਾਣੇ, ਕਦੋਂ ਮੁੱਕ ਜਾਣੇ ਦਮ ਕੀ ਵਸਾਹ ਸੋਹਣਿਆ, ਕਦੋਂ ਦਮ ਮੁੱਕ ਜਾਣੇ। ਵੇਖ ਭੋਲੀਆਂ ਅੱਖਾਂ ਨਾਲ ਤੈਨੂੰ ਵੇਂਹਦੇ ਤੇਰੇ ਵਾਲ, ਵੇਖ ਭੋਲੀਆਂ ਅੱਖਾਂ ਨਾਲ ਤੈਨੂੰ ਵੇਂਹਦੇ ਤੇਰੇ ਵਾਲ, ਕੰਡਾ ਚੁੱਭ ਜੇ ਕਿਸੇ ਦੇ ਘੁੱਟ ਲਾਉਣਾ ਸੀਨੇ ਨਾਲ, ਕੰਡਾ ਚੁੱਭ ਜੇ ਕਿਸੇ ਦੇ ਘੁੱਟ ਲਾਉਣਾ ਸੀਨੇ ਨਾਲ। ਹੌਲੀ ਚੱਲ ਬਾਲ ਤੱਕਦੇ ਨੇ ਰਾਹ ਸੋਹਣਿਆ, ਹੌਲੀ ਚੱਲ ਬਾਲ ਤੱਕਦੇ ਨੇ ਰਾਹ ਸੋਹਣਿਆ, ਕਦੋਂ ਦਮ ਮੁੱਕ ਜਾਣੇ, ਕਦੋਂ ਮੁੱਕ ਜਾਣੇ ਦਮ ਕੀ ਵਸਾਹ ਸੋਹਣਿਆ, ਕਦੋਂ ਦਮ ਮੁੱਕ ਜਾਣੇ। Thank you.